ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ। ਲਾਈਵ ਸੌਦਾ ਹੋਣ ਲੱਗ ਰਿਹਾ, ਦਿਖਾਉਣਾ ਇੱਕ ਵਾਰੀ ਤੁਹਾਨੂੰ।
ਉਹ ਤਾਇਆ ਕਾਹਨੂੰ ਖੁਸ਼ ਹੋ ਕੇ ਮੈਂ ਵੇਚੀ
ਖੁਸ਼ ਹੋ ਕੇ ਮੈਂ ਵੇਚੀ ਆ, ਤੁਸੀਂ ਤਾਂ ਕਿਸਾਨ ਕੀ ਹੋਇਆ ਗੋਰੀ ਬੱਚੀ ਆ।
ਉਰੇ ਆ ਸਰਦਾਰ।
ਸਾਡੀ ਘਰੇ ਚੋਈ ਵੀ ਆ।
ਕਿੰਨਾ ਕੁ ਫਰਕ ਆ ਲੈਣ ਤੇਰਾ?
ਸਾਡੇ ਘਰੇ ਚੋਈ ਵੀ ਆ ਮੈਂ ਇਸ
ਫਰਕ ਇੱਕ 15 ਦੀ ਹੋਈ ਸੀ ਯਾਰ, ਹੁਣ ਇੱਕ 10 ਦਿੰਦੇ ਆ।
ਹੈਂ?
ਇੱਕ 15 ਦੀ।
ਜਾਣ ਕੇ ਨਿਕਾਤੀਆਂ ਕਰਦੇ ਯਾਰ, ਗੱਲ ਹੈ ਕੋਈ ਇਹ? ਸਾਡੀ ਚੋਈ ਵੀ ਆ, ਕਾਹਨੂੰ ਆਣੀ ਅੜਕੀ ਅੜਕੀ ਦੇ ਨਾਲ ਚੋਈ ਹੋਵੇ।
ਇਹਦੇ ਕੋਲ ਰੁਪਈਏ ਲੈ ਲੈ ਜਾ ਕੇ ਸੱਤ ਦੇ। ਫਿਰ ਉਹੀ ਗੱਲ ਆ, ਇਸੇ ਕੰਮਾਂ 'ਚ ਰਹਿਣਾ ਤੂੰ, ਇਸੇ ਕੰਮਾਂ 'ਚ ਰਹਿਣਾ।
7-8 ਹਜ਼ਾਰ ਜਾਵੜੋ ਬਾਈ, ਜਾਵੜੋ ਬਾਈਆਂ, ਬਾਈ ਬਾਈਆਂ, ਬਾਈ।
ਕਾਹਨੂੰ ਸੌਦਾ ਹੋਇਆ ਵਾ ਖਰਾਬ ਕਰਦਾ।
ਸੱਤ
ਕਹਿ ਤਾਂ ਦਾਦਾ ਤਾਇਆ ਨੇ।
ਅਸੀਂ ਵਪਾਰ ਕਰਨਾ ਹੁੰਦਾ, ਤੂੰ YouTube ਤੇ ਪੈ ਜਾਂਦੀ ਉਹਦੇ ਭੈਣ ਮੁੱਲ।
ਉਹ ਬਾਈ, ਇਹ ਚ ਕਿਹੜਾ ਬੋਲਦੇ ਨੇ ਕਿੰਨੇ ਪੈਸੇ ਦੀ ਹੋ ਗਈ?
ਸਾਰਾ ਕੁਝ ਬੋਲ ਪੈਂਦੇ ਭਰਾਵਾ, ਅੱਗੇ ਜਾਂ ਪਿਆ ਮੇਰਾ।
ਸਾਰੇ ਤੇਰੇ ਹੱਥ ਨੇ।
ਬਣਾ ਦਾਂਗੇ ਇੰਨਾ ਦਾ ਕਰਾ ਦੀ ਇੱਕ ਪਾਸਾ ਪਹਿਲਾਂ।
ਆ ਕਿੱਦਾਂ ਦੇ ਬੰਦੇ ਰੁਪਈਏ ਵੀ ਨਹੀਂ ਲੈਂਦੇ, ਕਸਮਾਂ ਰੁਪਈਏ ਤਾਂ ਲੈ ਲਓ।
ਆ ਗਿਆ, ਇੱਕ ਮਿੰਟ।
ਕਿੱਥੇ ਤੱਕ ਭੇਜੇਗਾ ਇਹ?
ਯਾਰ ਰੁੱਸ ਜਾਂਦੇ ਨੇ ਬੰਦੇ ਦਾ ਵਿੱਚ ਵੀਡੀਓ ਪਿੱਛੇ ਦਾ।
ਭੇਜੇਗਾ?
ਬੰਦਾ ਤੁਹਾਡਾ ਗੁੱਸੇ ਹੋ ਗਿਆ ਦੀ। ਲੈ ਲਈ ਲੈਣ ਤੇਰਾ, ਚੱਕ ਦੇ ਫੱਟੇ।
ਚੱਕ ਤੇ ਚੱਕ।
ਉਹ ਵੇਚਤੀ?
ਹਾਂ, 2 ਲੱਖ ਦੀ।
ਹੈ?
2 ਲੱਖ ਦੀ।
2 ਲੱਖ ਦੀ 200 2000 ਛੋੜ ਹੋਈ ਹੈ।
ਵਾਧੂ ਆ ਇੰਨੀ ਤਾਂ ਫਿਰ।
ਕਿੱਧਰ ਗਿਆ ਭੋਲਾ ਹਣਾ?
ਹੱਥ ਤੇ ਮੈਂ ਪੈਸੇ ਲੈ ਮੈਂ ਲੈ ਲਈ। ਹੁਣ ਵੀ ਦੱਸ ਹਜੇ ਵੀ ਆਪਾਂ ਇੱਥੇ ਬੰਨ ਦਿੰਦੇ ਆ।
ਕੋਈ ਗੱਲ ਨਹੀਂ।